ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹੀ ਔਰਤ ਨੇ ਪੁਲਿਸ ਨੂੰ ਪਾਈਆਂ ਭਾਜੜਾਂ। ਆਖੇ ਜੇ ਮੇਰੀ ਗੱਲ ਨਾ ਮੰਨੀ ਤਾਂ ਮੈਂ ਕੁਝ ਗਲਤ ਕਰ ਲਊਂ। ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹੀ ਔਰਤ ਨੇ ਪੁਲਿਸ ਨੂੰ ਭਾਜੜਾਂ ਪਾ ਦਿੱਤੀਆਂ। ਪੁਲਿਸ ਨੂੰ ਵਕਤ ਪੈ ਗਿਆ ਅਤੇ ਪੁਲਿਸ ਲਗਾਤਾਰ ਹੀ ਇਸ ਔਰਤ ਨੂੰ ਅਪੀਲ ਕਰਦੀ ਹੋਈ ਨਜ਼ਰ ਆਈ ਕਿ ਔਰਤ ਟੈਂਕੀ ਤੋਂ ਹੇਠਾਂ ਉਤਰ ਜਾਵੇ, ਪਰ ਇਸ ਔਰਤ ਦਾ ਕਹਿਣਾ ਸੀ ਕਿ ਜਦੋਂ ਤੱਕ ਮੇਰੀ ਗੱਲ ਨਹੀਂ ਮੰਨੀ ਜਾਵੇਗੀ, ਮੈਂ ਟੈਂਕੀ ਤੋਂ ਥੱਲੇ ਨਹੀਂ ਉਤਰਾਂਗੀ। ਉਸ ਦਾ ਕਹਿਣਾ ਸੀ ਕਿ ਜੇਕਰ ਮੇਰੀ ਮੰਗ ਪੂਰੀ ਨਾ ਕੀਤੀ ਗਈ ਤਾਂ ਮੈਂ ਕੁਝ ਗਲਤ ਕਰ ਲਵਾਂਗੀ।
ਦੁਕਾਨਾਂ ਤੇ ਕਬਜ਼ਾ ਹੋਇਆ, ਸੱਤ ਦੁਕਾਨਾਂ ਤੇ ਕਬਜ਼ਾ ਹੋ ਗਿਆ। ਮੇਰਾ ਕੋਰਟ 'ਚ ਕੇਸ ਚੱਲਦਾ ਪਿਆ ਸੀ, ਫੈਸਲੇ ਤੇ ਕੇਸ ਹੈਗਾ ਸੀ। ਢੋਲਾ ਸਿੰਘ, ਬਲਜਿੰਦਰ ਸਿੰਘ, ਇਹਨਾਂ ਸਾਰਿਆਂ ਨੇ ਉਲੰਘਣਾ ਕਰ ਦਿੱਤੀ ਸਟੇ ਦੀ ਤੇ ਪੰਜਾਬ ਦੀ ਪੁਲਿਸ ਕੋਈ ਵੀ ਨਹੀਂ ਮੇਰੀ ਸੁਣਵਾਈ ਕਰਦੀ ਪਈ।
ਇਹ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਹੈ। ਪੁਲਿਸ ਚੌਕੀ ਘੁਬਾਇਆ ਦੇ ਅਧੀਨ ਪੈਂਦੇ ਪਿੰਡ ਟਾਹਲੀਵਾਲਾ ਦੀ ਇੱਕ ਔਰਤ ਦੀਆਂ ਦੁਕਾਨਾਂ ਦੇ ਉੱਤੇ ਪਿੰਡ ਦੀ ਹੀ ਇੱਕ ਧਿਰ ਵੱਲੋਂ ਕਬਜ਼ਾ ਕਰ ਲਿਆ ਗਿਆ ਤਾਂ ਔਰਤ ਇਨਸਾਫ ਦੀ ਮੰਗ ਕਰਦਿਆਂ ਪਾਣੀ ਵਾਲੀ ਟੈਂਕੀ ਦੇ ਉੱਤੇ ਜਾ ਚੜ੍ਹੀ। ਪਿੰਡ ਦੀ ਹੀ ਇੱਕ ਧਿਰ ਵੱਲੋਂ ਕੁਝ ਸਮਾਂ ਪਹਿਲਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੀੜਤ ਔਰਤ ਤੇ ਉਸਦੇ ਪਤੀ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਸਟੇ ਆਰਡਰ ਦਾਇਰ ਕੀਤਾ ਗਿਆ ਸੀ ਅਤੇ ਮਾਮਲਾ ਵਿਚਾਰ ਅਧੀਨ ਚੱਲ ਰਿਹਾ ਸੀ, ਤਾਂ ਵਿਰੋਧੀ ਧਿਰ ਆਪਣਾ ਜ਼ੋਰ ਦਿਖਾਉਂਦੇ ਹੋਏ ਪਿਛਲੇ ਲਗਭਗ 1 ਮਹੀਨੇ ਤੋਂ ਦੁਕਾਨਾਂ ਦੇ ਉੱਤੇ ਕਬਜ਼ਾ ਕਰ ਰਹੀ ਸੀ ਅਤੇ ਇਸੇ ਵਿਚਾਲੇ ਔਰਤ ਵੱਲੋਂ ਵਾਰ-ਵਾਰ ਕੋਰਟ ਦਾ ਰੁਖ ਵੀ ਕੀਤਾ ਗਿਆ, ਪਰ ਜਦੋਂ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਔਰਤ ਪਾਣੀ ਵਾਲੀ ਟੈਂਕੀ ਦੇ ਉੱਤੇ ਜਾ ਚੜ੍ਹੀ।
ਮੈਂ ਇੰਸਪੈਕਟਰ ਗੁਰਮੀਤ ਸਿੰਘ, SHO ਸਦਰ ਜਲਾਲਾਬਾਦ। ਮੈਨੂੰ ਤਾਂ ਆਪ ਹੁਣੇ ਹੁਣੇ ਕੋਈ ਫੋਨ ਮੌਸੂਲ ਹੋਇਆ ਸੀ ਥਾਣੇ, ਤਾਂ ਮੈਂ ਤਾਂ ਹੁਣੇ ਹੀ ਜਿਹੜਾ ਤੁਰੰਤ ਇੱਥੇ ਮੌਕੇ ਤੇ ਪਹੁੰਚਿਆ ਹੈਗਾ। ਆ ਕੇ ਆ ਪਤਾ ਲੱਗਾ ਵੀ ਇਹ ਲੇਡੀਜ਼ ਆਪਣੇ ਉੱਪਰ ਚੜ੍ਹੀ ਹੋਈ ਹੈ, ਤਾਂ ਇਹਦੇ ਵਾਸਤੇ ਜਿਹੜਾ ਅਸੀਂ ਇੱਥੇ ਮੌਕੇ ਤੇ ਹੁਣੇ ਪਹੁੰਚੇ ਆ, ਪੜਤਾਲ ਕਰ ਰਹੇ ਆ ਕੀ ਮੈਟਰ ਹੈਗਾ ਇਹਨਾਂ ਦਾ, ਕੀ ਮਾਮਲਾ ਹੈਗਾ। ਇੱਕ ਵਾਰੀ ਪਹੁੰਚੇ ਆ, ਹੁਣ ਅਸੀਂ ਲੇਡੀ ਪੁਲਿਸ ਵੀ ਬੁਲਾਈ ਹੈ, ਕਿਉਂਕਿ ਆਪਾਂ ਤਾਂ ਲੇਡੀਜ਼ ਨੂੰ ਹੱਥ ਨਹੀਂ ਲਾ ਸਕਦੇ ਨਾ। ਆਪਾਂ ਜਿਹੜਾ ਹੈਗਾ SHO Mir ਖਾਸ ਨੂੰ ਬੁਲਾਇਆ, ਉਹ ਵੀ ਆ ਰਹੇ ਹੈਗੇ ਆ।
ਪੀੜਤ ਔਰਤ ਗੁਰਮੀਤ ਕੌਰ ਦੇ ਪਤੀ ਜੀਤਾ ਸਿੰਘ ਦਾ ਕਹਿਣਾ ਸੀ ਕਿ ਅਜਿਹਾ ਕਰਨ ਵਾਲਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਵਿਰੋਧੀ ਧਿਰ ਦੇ ਉੱਤੇ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਵੱਲੋਂ ਹੈਲਪਲਾਈਨ ਨੰਬਰ ਦੇ ਉੱਤੇ ਫੋਨ ਵੀ ਕੀਤਾ ਗਿਆ ਸੀ ਤਾਂ ਜੋ ਪੁਲਿਸ ਆ ਕੇ ਕਬਜ਼ਾ ਰੁਕਵਾਵੇ, ਪਰ ਪੁਲਿਸ ਉੱਥੇ ਨਹੀਂ ਪਹੁੰਚੀ ਤੇ ਨਾ ਹੀ ਉਹਨਾਂ ਦੇ ਵੱਲੋਂ ਕਬਜ਼ਾ ਰੁਕਵਾਇਆ ਗਿਆ।
ਮਸਲਾ ਹੈ ਜੀ ਇਹ ਹੈਗਾ ਸੀ, ਸਟੇ ਹੈਗਾ ਸੀ ਜੋ ਰਮਨਪਾਲ ਨੇ ਸਟੇ ਦਿੱਤਾ ਸੀ ਸਾਨੂੰ, ਅੱਜ ਤੋਂ ਹੋ ਗਿਆ 5-6 ਸਾਲ, ਤੇ ਕਬਜ਼ਾ ਧੱਕੇ ਨਾਲ ਕਰਾਇਆ ਗਿਆ ਹੈ। ਤੇ ਇਹ ਅੱਜ ਹੁਣ ਦੁਕਾਨਾਂ ਪਾ ਜਿਹੜੇ ਹੈਗੇ ਨੇ, ਲੈਂਟਰ ਲੂੰਟਰ ਪਾਏ ਗਏ ਨੇ, ਇਹ ਜੋ ਗਰਦੌਰੀ ਅੰਤਕਾਲ ਸਾਡੇ ਨਾਲ ਹੈਗਾ ਸੀ।
ਕਿੰਨਾ ਰਕਬਾ, ਕਿੰਨਾ ਟੋਟਲ ਜਿੰਦਾ ਰੌਲਾ?
ਇਹ ਟੋਟਲ ਹੈਗਾ 2 ਕਨਾਲਾਂ, ਇੱਕ ਮਰਲਾ, ਇੱਕ ਮਰਲਾ ਵੇਚਿਆ ਹੋਇਆ ਸੀ।
ਤੇ ਇਸ ਤੋਂ ਬਾਅਦ ਮੇਰੇ ਮਗਲੇ ਪਾ ਘਰ ਹੈਗਾ ਹੈ ਤੇ ਉਂਝੇ ਦੇ ਨਾਂ ਟੋਟਲ ਹੈਗੀ ਪੈਲੀ 6 ਕਨਾਲੀ 3 ਮਰਲੇ।
ਕਿਹੜੀ ਕੋਰਟ ਚੋਂ ਸਟੇ ਲਿਆ ਸੀ ਤੁਸੀਂ?
ਅਸੀਂ ਰਮਨਪਾਲ ਕੌਰ ਜੀ।
ਫਾਜ਼ਿਲਕਾ ਤੋਂ?
ਜਲਾਲਾਬਾਦ ਤੋਂ, ਹਾਂ।
ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਇਸ ਮਸਲੇ ਬਾਰੇ ਜਾਣੂ ਕਰਵਾਇਆ?
ਸਾਰਿਆਂ ਨੂੰ ਜੋ ਕੀਤੀ ਸੀ ਸਿਫਾਰਿਸ਼ ਵੀ ਕੀਤੀ, ਸਾਰਿਆਂ ਕੀਤੀ ਗੱਲਬਾਤ, ਪਰ ਸਾਡੀ ਸੁਣਾਈ ਕੋਈ ਨਹੀਂ ਹੋਈ। ਅੱਜ ਫਿਰ ਅਸੀਂ ਮੁੱਦਾ ਉਠਾਇਆ ਸੀ, ਜੇ ਭਗਵੰਤ ਮਾਨ ਸਾਡੇ ਇਨਸਾਫ ਦੇਵੇ ਦਾ ਅਸੀਂ ਉਹਦੇ ਨਾਲ ਖੜਾਂ ਦੇ ਤੇ ਸਾਨੂੰ ਸਾਥ ਦੇਵੇ।
ਹੁਣ ਵੇਖਣਾ ਹੋਵੇਗਾ ਕਿ ਇਸ ਔਰਤ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। Live Punjabi TV ਦੇ ਲਈ ਬਲਜੀਤ ਮੱਲੀ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.